ਜੋ ਕੋਈ ਜਿਹੜਾ ਵੀ ਕੋਈ ਲੀਡਰ ਸਾਡਾ ਪਿੰਡ ਦਾ ਮੋਹਤਬਰ ਲੱਗ- ਅੱਗੇ ਲੱਗ ਜਾਂਦਾ, ਉਹ ਸਾਡੇ ਤੱਕ ਸਹੂਲਤ ਨਹੀਂ ਪਹੁੰਚਣ ਦਿੰਦਾ। ਉਹ ਆਪਣੇ ਜਿਹੜੇ ਮਤਲਬ ਕਿ ਸੱਜਣ ਤਾਈਆਂ ਭੁਗਤਾਈ ਜਾਂਦੇ ਨੇ, ਉਹ ਆਪਣੇ ਅਹ, ਰਿਸ਼ਤੇਦਾਰਾਂ ਨੂੰ ਭੁਗਤਾਈ ਜਾਂਦੇ ਨੇ। ਮਤਲਬ ਕਿ ਸਾਡੀ ਕਨੌਲੀ ਦੇ ਵਿੱਚ ਜਿਹੜੀ ਸਹੂਲਤ ਬਹੁਤ ਘੱਟ ਆ ਰਹੀ ਆ, ਤੇ ਜਿਹੜੀ ਵੀ ਕੋਈ ਜਥੇਬੰਦੀ ਆਉਂਦੀ ਆ, ਮਤਲਬ ਕਿ ਸਾਡੀ ਸਿੱਧੀ ਆਣ ਕੇ ਕਨੌਲੀ ਦੇ ਵਿੱਚ ਮਦਦ ਕਰ ਸਕਦੀ ਆ। ਤੇ
ਘਰ ਸਾਡਾ ਵੇਖੋ, ਤੁਸੀਂ ਵੇਖ ਹੀ ਰਹੇ ਜੋ, ਬਹੁਤ ਜ਼ਿਆਦਾ ਢੱਠ ਰਿਹਾ ਵਾ। ਅਸੀਂ ਤਰਪਾਲ ਪਾ ਕੇ ਮਤਲਬ ਰਹਿਣ ਬਹਿਣ ਦੇ ਬਾਹਰ।
ਮੇਰਾ ਨਾਮ ਮਨਪ੍ਰੀਤ ਆ। ਮੈਂ ਪਿੰਡ ਪੱਖੋਕੇ ਟਾਹਲੀ ਸਾਹਿਬ ਕਰਨੌਲੀਆਂ ਦੀ ਰਹਿਣ ਵਾਲੀ ਆ। ਸਾਡੇ ਪਹਿਲੀ ਵਾਰ ਪਹਿਲੇ ਬੰਨ ਟੁੱਟਾ ਹੈ ਸਾਡੇ ਪਿੰਡ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਸਾਹਮਣੇ ਬੰਨ ਹੀ ਜਿਹੜਾ ਟੁੱਟ ਗਿਆ ਹੈ ਤੇ ਇਹ ਪਿੰਡ ਪੱਖੋਕੇ ਟਾਹਲੀ ਸਾਹਿਬ ਦਾ ਕਰਨੌਲੀਆਂ ਵਾ। ਇਹਦੇ ਵਿੱਚ ਸਭ ਤੋਂ ਪਹਿਲਾਂ ਪਾਣੀ ਆਇਆ ਸੀ ਤੇ ਜਿੰਨੇ ਵੀ ਆ ਸਾਡੇ ਪਰਿਵਾਰ ਮੈਂਬਰ ਸਾਰੇ ਰਹਿੰਦੇ ਸੀ ਇੱਥੇ, ਤੇ ਬੜੀ ਮੁਸ਼ਕਲ ਮਤਲਬ ਵੀ ਇੱਥੋਂ ਪਾਣੀ ਦੇ ਨਾਲ ਨਿਕਲ ਕੇ ਗਏ ਆ, ਘਰਾਂ ਦੇ ਵਿੱਚੋਂ ਬਾਹਰ ਗਏ ਆ ਤੇ ਬੜਾ ਬੁਰਾ ਹਾਲ ਹੀ ਇਸ ਪਿੰਡ ਦਾ। ਕੋਈ ਚੀਜ਼ ਨਹੀਂ ਬਚੀ। ਮਸਾਂ ਹੀ ਅਸੀਂ ਜਿਹੜੇ ਕੱਪੜੇ ਪਾਏ ਸੀ ਉਹੋ ਹੀ ਲੈ ਕੇ ਗਏ ਸੀ ਤੇ ਬੜਾ ਬੁਰਾ ਹਾਲ ਹੈ ਪਿੰਡ ਦਾ। ਸਾਰਿਆਂ ਦੀਆਂ ਛੱਤਾਂ ਡਿੱਗ ਗਈਆਂ ਨੇ, ਕਈਆਂ ਦੇ ਜਿਨ੍ਹਾਂ ਦੇ ਲੈਂਟਰ ਹੀ ਉਹਨਾਂ ਦੇ ਲੈਂਟਰ ਹੀ ਪਾੜ ਗਏ ਨੇ। ਤੇ ਮਾਂ ਛੋਟੇ ਛੋਟੇ ਜਿਹੜੇ ਬੱਚੇ ਸੀ, ਅਸੀਂ ਤਿੰਨ ਦਿਨ ਚਰਚ ਦੇ ਵਿੱਚ ਰਹੇ ਆ, ਭੁੱਖੇ ਭਾਣੇ ਰਹੇ ਆ, ਕੋਈ ਸਾਨੂੰ ਖਾਣ ਨੂੰ ਨਹੀਂ ਸੀ ਮਿਲਦਾ। ਅਸੀਂ ਬੜੀ ਮੁਸ਼ਕਲ ਕੋਰੀਡੋਰ ਦੇ ਵਿੱਚ ਗਲੇ ਗਲੇ ਤੱਕ ਪਾਣੀ, ਅਸੀਂ ਕੋਰੀਡੋਰ ਦੇ ਵਿੱਚ ਮਸਾਂ ਹੀ ਨਿਕਲ ਕੇ ਗਏ ਆ, ਉੱਥੋਂ ਤੱਕ ਪਹੁੰਚੇ ਆ। ਤੇ ਇਹ ਸਾਡੀ ਉਹ ਸਰਕਾਰ ਦੇ ਅਗਾੜੀ ਬੇਨਤੀ ਆ ਕਿ ਸਾਨੂੰ ਰਹਿਣ ਦੇ ਲਈ ਜਗ੍ਹਾ ਦਿੱਤੀ ਜਾਵੇ। ਨਾਲੇ ਸਰਕਾਰ ਅਸੀਂ ਕੀ ਕਰ, ਸਾਨੂੰ ਰਾਸ਼ਨ ਤੇ ਮਿਲਦਾ ਪਿਆ, ਪਰ ਅਸੀਂ ਰਾਸ਼ਨ ਦਾ ਕੀ ਕਰੀਏ ਜੇ ਘਰਾਂ ਵਿੱਚ ਜਗ੍ਹਾ ਨਾ ਹੋਏਗੀ। ਇਹੋ ਬੇਨਤੀ ਆ ਵੀ ਘਰਾਂ ਵਿੱਚ ਜਗ੍ਹਾ ਹੋਣੀ ਚਾਹੀਦੀ ਆ ਤੇ ਅਹ, ਅਸੀਂ ਮਤਲਬ ਵੀ ਘਰ ਵਿੱਚ ਰਹਿ ਕੇ ਆਪਣਾ ਖਾ ਪੀ ਸਕੀਏ। ਤੇ ਨਾਲੇ ਸਾਡੇ ਘਰਾਂ ਦੀ ਜਿੰਨੀ ਤੋਂ ਜਿੰਨੀ ਵੀਰ ਭੈਣ ਭਰਾਵਾਂ ਨੂੰ ਇਹੋ ਮਦਦ ਕੀ ਸਾਡੀ ਮਦਦ ਕੀਤੀ ਜਾਵੇ ਘਰਾਂ ਦੇ ਵਿੱਚ, ਕਿਉਂਕਿ ਅਸੀਂ ਕਿੰਨਾ ਕੁ ਰਾਸ਼ਨ, ਲੋਕ ਕਹਿ ਰਹੇ ਨੇ ਵੀ ਤੁਸੀਂ ਰਾਸ਼ਨ ਬੜਾ ਇਕੱਠਾ ਕਰ ਲਿਆ ਹੈ। ਅਸੀਂ ਕਿੰਨਾ ਕੁ ਰਾਸ਼ਨ ਇਕੱਠਾ ਕੀਤਾ, ਤੁਸੀਂ ਘਰੇ ਆਣ ਕੇ ਵੇਖ ਸਕਦੇ ਜੇ। ਸਾਡੀ ਇਹੋ ਬੇਨਤੀ ਆ ਵੀਰਾਂ ਭੈਣ ਭਰਾਵਾਂ ਨੂੰ ਵੀ ਸਾਡੇ ਘਰਾਂ ਦੇ ਵਿੱਚ ਆ ਕੇ ਤੇ ਮਦਦ ਕੀਤੀ ਜਾਵੇ।
ਕੀ ਨਾਮ ਜੀ ਆਪਣਾ?
ਨਜ਼ੀਰ ਮਸੀਹ।
ਅਹ ਕਿਹੜਾ ਪਿੰਡ ਹੈ ਤੇ ਕੀ ਬਣਿਆ?
ਇਹ ਪਿੰਡ ਪੱਖੋਕੇ ਟਾਹਲੀ ਸਾਹਿਬ ਤੇ ਕਨੌਲੀਆਂ ਵੱਜਦੀ ਹੈ ਜੀ।
ਹਾਂਜੀ, ਤੇ ਕਿੰਨਾ ਕੁ ਨੁਕਸਾਨ?
ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਜੀ। ਸਾਰਾ ਕੋਈ ਕੱਪੜਾ ਲੀੜਾ, ਕੱਪੜਾ ਜੋ ਬਿਸਤਰੇ ਬਾਸਤਰੇ ਸਾਰੇ ਖਰਾਬ ਹੋ ਚੁੱਕੇ, ਬੈੱਡ ਖਰਾਬ ਹੋ ਚੁੱਕੇ, ਫਰਨੀਚਰ ਟੋਟਲੀ ਖਰਾਬ ਹੋ ਚੁੱਕਾ ਹੈ।
ਅੱਗੋਂ ਰਹਿਣ ਜੋਗਾ ਹੈ ਕਿ ਨਹੀਂ?
ਰਹਿਣ ਜੋਗੇ ਮਾੜੇ ਮੋਟੇ ਬੱਚੇ ਜੁੜੇ ਆ, ਹੁਣ ਜਥੇਬੰਦੀਆਂ ਜਿਹੜੀਆਂ ਆ ਰਹੀਆਂ ਨੇ ਤੇ ਉਹੀ ਸਾਨੂੰ ਸਹੂਲਤਾਂ ਦੇ ਰਹੀਆਂ, ਕੋਈ ਰਾਸ਼ਨ ਦੇ ਰਹੀਆਂ, ਕੋਈ ਕੱਪੜੇ ਦੇ ਰਿਹਾ, ਕੋਈ ਫੋਲਡਿੰਗ ਮੰਜੇ ਦੇ ਕੇ ਗਿਆ। ਇਸ ਤਰ੍ਹਾਂ ਥੋੜਾ ਜਿਹਾ ਗੁਜ਼ਾਰਾ ਕਰ ਰਹੇ ਹਾਂ।
ਕੋਈ ਸਿਆਸੀ ਲੀਡਰ ਵੀ ਇੱਥੇ ਆਇਆ?
ਸਿਆਸੀ ਲੀਡਰ ਆਏ ਸੀ, ਦੇਖ ਕੇ ਗਏ ਨੇ, ਮਤਲਬ ਕਿ ਕੋਈ ਸਹੂਲਤ ਨਹੀਂ। ਸਫਾਈ ਦਾ ਜ਼ਰੂਰ ਉਹਨਾਂ ਕਰਵਾਇਆ ਸਿਆਸੀ ਲੀਡਰ ਆਪਣੇ ਰੰਧਾਵਾ ਸਾਹਿਬ ਆਏ, ਹੋਰ ਕੋਈ ਮਤਲਬ ਕਿ ਸਹੂਲਤ ਨਹੀਂ, ਸਫਾਈ ਜ਼ਰੂਰ ਉਹਨਾਂ ਕਰਵਾਈ ਆ ਗਲੀਆਂ ਦੇ ਵਿੱਚ। ਕੋਈ ਮਤਲਬ ਕਿ ਅਹ, ਜਿਹੜੇ ਸਿਆਸੀ ਲੀਡਰ ਆ, ਮਤਲਬ ਕਿ ਕੋਈ ਸਾਡੀ ਹੈਲਪ ਅਜੇ ਤੱਕ ਨਹੀਂ ਪਹੁੰਚੀ ਸਾਡੇ ਕੋਲ, ਤੇ ਜੋ ਵੀ ਆਏ ਜਥੇਬੰਦੀਆਂ ਕਰ ਰਹੀਆਂ ਨੇ, ਕੋਈ ਜੋ ਕਿਸਾਨ ਯੂਨੀਅਨ ਹੋਈ, ਪੰਜਾਬ ਵਾਲੇ ਕੋਈ ਵੀ ਹੋਏ, ਇਹ ਮਤਲਬ ਜਥੇਬੰਦੀਆਂ ਨੇ ਜੋ ਵੀ ਸਾਡੀਆਂ ਸਹੂਲਤਾਂ ਕੀਤੀਆਂ ਜਾਂ ਸਾਡੀਆਂ ਜਥੇਬੰਦੀਆਂ ਕੀਤੀਆਂ।
ਤੇ ਅੱਗੋਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤੇ ਇਹੋ ਹੀ ਕਹਿੰਦੇ ਆ ਵੀ ਜੋ ਵੀ ਜ- ਜਥੇਬੰਦੀ ਆਉਂਦੀ ਆ, ਸਾਡੇ ਘਰਾਂ ਦੇ ਵਿੱਚ ਆਣ ਕੇ ਸਾਡੀ ਜੋ ਵੀ ਮਦਦ ਕੀਤੀ ਜਾਵੇ ਤੇ ਸਾਡੇ ਮਤਲਬ ਕਿ ਕਿਸੇ ਨੂੰ ਲੈਣ ਦੀ ਪਿੰਡ 'ਚ ਲੋੜ ਨਹੀਂ। ਜੋ ਕੋਈ ਜਿਹੜਾ ਵੀ ਕੋਈ ਲੀਡਰ ਸਾਡਾ ਪਿੰਡ ਦਾ ਮੋਹਤਬਰ ਲੱਗ- ਅੱਗੇ ਲੱਗ ਜਾਂਦਾ, ਉਹ ਸਾਡੇ ਤੱਕ ਸਹੂਲਤ ਨਹੀਂ ਪਹੁੰਚਣ ਦਿੰਦਾ। ਉਹ ਆਪਣੇ ਜਿਹੜੇ ਮਤਲਬ ਕਿ ਸੱਜਣ ਤਾਈਆਂ ਭੁਗਤਾਈ ਜਾਂਦੇ ਨੇ, ਉਹ ਆਪਣੇ ਅਹ, ਰਿਸ਼ਤੇਦਾਰਾਂ ਨੂੰ ਭੁਗਤਾਈ ਜਾਂਦੇ ਨੇ। ਮਤਲਬ ਕਿ ਸਾਡੀ ਕਨੌਲੀ ਦੇ ਵਿੱਚ ਜਿਹੜੀ ਸਹੂਲਤ ਬਹੁਤ ਘੱਟ ਆ ਰਹੀ ਆ ਤੇ ਜਿਹੜੀ ਵੀ ਕੋਈ ਜਥੇਬੰਦੀ ਆਉਂਦੀ ਆ, ਮਤਲਬ ਕਿ ਸਾਡੀ ਸਿੱਧੀ ਆਣ ਕੇ ਕਨੌਲੀ ਦੇ ਵਿੱਚ ਮਦਦ ਕਰ ਸਕਦੀ ਆ।
ਹਾਂ ਭਾਜੀ, ਮੇਰਾ ਗੀਤਾ ਆ, ਪਿੰਡ ਪੱਖੋਕੇ ਟਾਹਲੀ ਸਾਹਿਬ ਆ। ਘਰ ਸਾਡਾ ਵੇਖੋ ਤੁਸੀਂ, ਵੇਖ ਹੀ ਰਹੇ ਜੋ, ਬਹੁਤ ਜ਼ਿਆਦਾ ਢੱਠ ਰਿਹਾ ਵਾ। ਅਸੀਂ ਤਰਪਾਲ ਪਾ ਕੇ ਮਤਲਬ ਰਹਿਣ ਬਹਿਣ ਦੇ ਬਾਹਰ, ਡਰਦੇ ਹੀ ਅੰਦਰ ਨਹੀਂ ਆਪਣੇ ਵੜਨ ਦੇ ਵੀ ਕਿਤੇ ਉਹਨਾਂ ਰਾਤ ਬਰਾਤੇ ਕਿਤੇ ਕਮਰੇ ਡਿੱਗ ਜਾਣ। ਅਸੀਂ ਇਹ ਸਰਕਾਰ ਦੇ ਗਾੜੀ ਮਿੰਨਤ ਕਰਨੇ ਆ ਕਿ ਸਾਡੇ ਘਰ ਭਾਵੇਂ ਦੋ ਕਮਰੇ ਬਣਾ ਕੇ ਦਿਓ, ਸਾਨੂੰ ਘਰ ਦੀ ਜ਼ਰੂਰਤ ਆ ਜਿੱਥੇ ਅਸੀਂ ਰਹਿਣਾ ਬਹਿਣਾ ਵਾ।
ਕੀ ਨਾਮ ਹੈ ਤੇ ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਸ਼ੀਰੋ। ਸਾਨੂੰ ਛੱਤਾਂ ਬਣਨੀਆਂ ਚਾਹੀਦੀਆਂ, ਹੋਰ ਚੀਜ਼ ਕੋਈ ਨਹੀਂ ਜੇ ਬਚੀ ਸਾਡੀ। ਕਮਰੇ ਸਾਡੇ ਮੀਂਹ ਤੇ ਹੀ ਗਏ ਆ, ਕੋਈ ਰੋਟੀ ਪਾਣੀ ਦਾ ਨਹੀਂ ਵਿਚਾਰੇ ਮ- ਮੁੜ ਕੇ ਇਸ ਤਰ੍ਹਾਂ ਹੀ ਲੋਕੀ ਮਦਦ ਕਰਦੇ ਰਹੇ, ਰੋਟੀ ਪਾਣੀ ਮਿਲ ਗਿਆ, ਸਭ ਸੁੱਖ ਮਿਲਦਾ, ਬਸ ਸਾਨੂੰ ਘਰ ਬਣ ਜਾਣ ਸਾਡੇ।